ਬਾਈ ਆਹ ਵੀਡੀਓ ਤੁਸੀਂ ਆਪਣੇ ਆਪ ਸ਼ੇਅਰ ਕਰ ਦੇਣੀ ਆ। ਸਾਡੇ ਸੰਗਰੂਰ ਸ਼ਹਿਰ ਦੇ ਲਵੇ ਇੱਕ ਸੋਹੀਆਂ ਵਾਲਾ ਬੀੜ ਵੱਜਦਾ, ਦੇਖੋ ਕਿੰਨੀਆਂ ਸੁੰਨੀਆਂ ਗਾਵਾਂ ਨੇ ਜੋ ਕਿ ਭੁੱਖੀਆਂ ਨੇ, ਤੇ ਆਹ ਪਰਿਵਾਰ ਗਿੱਦੜਵਾਹੇ ਦੇ ਕੋਲੋਂ ਸਾਡੇ ਸੰਗਰੂਰ ਸ਼ਹਿਰ 'ਚ ਗਊਆਂ ਦੀ ਸੇਵਾ ਕਰਨ ਆਉਂਦੇ ਆ। ਕਿਹੜਾ ਪਿੰਡ ਆ ਭੈਣੇ?
ਪਿੰਡ ਰੁਖਾਲਾ ਵੀਰੇ।
ਕਿੰਨੇ ਕ ਟਾਈਮ ਤੋਂ ਸੇਵਾ ਕਰਦੇ ਆਉਣੇ ਹੋਗੇ?
ਤਿੰਨ ਚਾਰ ਸਾਲ ਹੋ ਗਏ ਇੱਥੇ ਹੁੰਦਿਆਂ ਨੂੰ।
ਕਿਵੇਂ ਦੇ ਲੱਗਦਾ ਬਾਈ ਇੱਥੇ ਸੇਵਾ ਕਰਕੇ?
ਬਾਈ ਜੀ ਬਹੁਤ ਵਧੀਆ ਲੱਗਦਾ, ਜਦੋਂ ਦੇ ਬਾਬਾ ਜੀ ਨਾਲ ਆਪਾਂ ਜੁੜੇ ਆ ਦਿਲ ਨੂੰ ਸ਼ਾਂਤੀ ਮਿਲਦੀ ਆ।
ਹੂੰ। ਬਾਬਾ ਜੀ ਕਹਿੰਦੇ ਨਸ਼ੇ ਵੀ ਛਡਵਾਉਂਦੇ ਆ, ਕਿਹੜੇ ਕਿਹੜੇ ਨਸ਼ੇ ਛਡਵਾਉਂਦੇ ਆ?
ਪੋਸਤ ਭੁੱਕੀ ਚਿੱਟੇ ਤੋਂ ਲੈ ਕੇ ਬਈ ਆਪਾਂ ਬਹੁਤ ਬੰਦੇ ਲੈ ਕੇ ਆਂਦੇ, ਜਿੰਨੇ ਵੀ ਆਪਣੇ ਨਾਲ ਦੇ ਪਿੰਡਾਂ ਦੇ ਯਾਰ।
ਫ੍ਰੀ ਚ ਛਡਵਾਉਂਦੇ ਆਗੇ?
ਜਮਾਂ ਫ੍ਰੀ ਚ ਜੀ।
ਬਸ ਸੇਵਾ ਲਾਉਂਦੇ ਵੀ ਗਊਆਂ ਨੂੰ ਸੇਵਾ ਕਰ ਦੋ।
ਬਸ ਗਊਆਂ ਦੀ ਸੇਵਾ ਲਾਉਂਦੇ ਆ, ਜਿਹੜਾ ਬਈ ਨਸ਼ਾ ਛੱਡ ਜਾਂਦਾ ਉਹ ਖੁਦ ਹੀ ਸੇਵਾ ਕਰਦਾ ਆ ਕੇ। ਆਪਾਂ ਲੋਕਾਂ ਨੂੰ ਲੈ ਕੇ ਆਉਂਦੇ ਆ ਕਿਉਂਕਿ ਬਾਬਾ ਜੀ ਦੇ ਨਾਲ ਜੁੜੇ ਆ, ਸੇਵਾ ਕਰਕੇ ਆਪਾਂ ਨੂੰ ਯਾਰ ਮਨ ਨੂੰ ਸ਼ਾਂਤੀ ਮਿਲਦੀ ਆ।
ਵਧੀਆ, ਬਿਲਕੁਲ। ਤੇ ਕੁੜੀਆਂ ਭੈਣੇ ਬਹੁਤ ਘੱਟ ਇਹ ਚੀਜ਼ ਚ ਅੱਗੇ ਆਉਂਦੀਆਂ ਨੇ, ਕੀ ਕਹਿਣਾ ਚਾਹੋਗੇ ਕੁੜੀਆਂ ਨੂੰ?
ਵੀਰੇ ਆਉਣਾ ਚਾਹੀਦਾ ਵੱਧ ਤੋਂ ਵੱਧ, ਸੇਵਾ ਕਰਨੀ ਚਾਹੀਦੀ ਹੈ।
ਜਾਣੀ ਕਿ ਸੇਵਾ ਕਰਨੀ ਚਾਹੀਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਸੋ ਬਾਈ ਜੋ ਸੰਗਰੂਰ ਦੇ ਆਲੇ ਦੁਆਲੇ ਵਾਲੇ ਪਿੰਡ ਨੇ, ਜਰੂਰ ਸੋਹੀਆਂ ਵਾਲੇ ਬੀੜ ਚ ਆਇਆ ਕਰੋ। ਇੱਥੇ ਲੱਖਾਂ ਦੀ ਗਿਣਤੀ 'ਚ ਬਾਂਦਰ, ਹਜ਼ਾਰਾਂ ਦੀ ਗਿਣਤੀ 'ਚ ਗਾਵਾਂ ਤੇ ਬਾਕੀ ਹੋਰ ਪੰਛੀ ਬਹੁਤ ਨੇ। ਸਾਰਿਆਂ ਨੂੰ ਬਈ ਇਹਨਾਂ ਕਣਕ, ਆਟਾ, ਤੂੜੀ, ਕੱਖ, ਮਿੱਠੀਆਂ ਰੋਟੀਆਂ ਬਾਂਦਰਾਂ ਵਾਸਤੇ ਜਰੂਰ ਪਾ ਕੇ ਜਾਇਆ ਕਰੋ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।